ਘਰਾਂ ਦੀ ਲੜਾਈ ਨਹੀਂ ਹੈ। ਜਿਹੜੇ ਵੀ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਉਹ ਲੋਕਾਂ ਦੇ ਏਕੇ ਦੇ ਕਰਕੇ ਕੀਤੇ ਗਏ ਨੇ, ਨਹੀਂ ਤਾਂ ਬਹੁਤ ਪੁਲਿਸ ਤੱਕ ਇਹਨਾਂ ਦੇ ਇਹ ਬਿਆਨ ਆਉਂਦੇ ਰਹੇ ਨੇ। ਇੱਥੋਂ ਤੱਕ ਕਿ ਜ਼ਿਲ੍ਹੇ ਬਠਿੰਡੇ ਦਾ ਡੀਸੀ ਵੀ ਸਾਨੂੰ ਦਸ ਦਸ ਮਿੰਟ ਤੱਕ ਇਹ
ਇਕੱਠ 'ਚ ਪਹੁੰਚੇ ਮੇਰੇ ਭੈਣੋ ਤੇ ਭਰਾਓ, ਬਹੁਤ ਦੁਖਦਾਈ ਘਟਨਾ ਵਾਪਰੀ ਆ। ਬਹੁਤ ਦੁੱਖ ਹੋਇਆ ਸੁਣ ਕੇ। ਭਾਈ ਦਾਨ ਸਿੰਘ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖ ਰਹੇ ਆ, ਉਹਨਾਂ ਦੇ ਨਾਲ ਲੜਾਈਆਂ 'ਚ ਸ਼ਾਮਲ ਰਹੇ ਆ, ਉਹਨਾਂ ਦੀ ਇਸ ਧਰਤੀ ਦੇ ਉੱਤੇ ਇਹ ਐਸੀ ਘਟਨਾ ਵਾਪਰੀ ਆ ਜਿਹੜੀ ਘਟਨਾ ਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਇਹ ਘਟਨਾ ਜਿਵੇਂ ਦੱਸੀ ਜਾ ਰਹੀ ਆ, ਦੋ ਪਰਿਵਾਰਾਂ ਦੀ ਲੜਾਈ ਇਹ ਤਾਂ ਨਹੀਂ ਹੁੰਦੀ। ਪਤਾ ਨਹੀਂ ਕਿਉਂ ਪ੍ਰਸ਼ਾਸਨ ਇਸ ਗੱਲ ਵਾਲੇ ਪਾਸੇ ਜਾ ਰਿਹਾ, ਇਹ ਦੋ ਪਰਿਵਾਰਾਂ ਦੀ ਲੜਾਈ ਹੈ। ਬਿਲਕੁਲ ਸਟੇਜ ਤੋਂ ਬੋਲਿਆ ਗਿਆ, ਮੈਂ ਵੀ ਕਹਿਣਾ ਚਾਹੁੰਦਾ ਇਹ ਬਿਲਕੁਲ ਦੋ ਪਰਿਵਾਰਾਂ ਦੀ ਲੜਾਈ ਨਹੀਂ। ਇਹ ਬਿਲਕੁਲ ਸੱਚ ਇਹ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਇਹ ਕਹਿ ਕੇ ਆਈ ਸੀ ਬਦਲਾਅ ਲਿਆਉਣਾ, ਨਸ਼ਾ ਖਤਮ ਕਰ ਦੇਵਾਂਗੇ, ਉਹ ਨਸ਼ੇ ਦੇ ਵਪਾਰ 'ਚ ਆਪ ਗਲਤਾਨ ਹੋਈ ਫਿਰਦੀ ਹੈ। ਨਸ਼ਾ ਨਹੀਂ ਵਿਕ ਸਕਦਾ ਪੁਲਿਸ ਦੀ ਸਹਿਮਤੀ ਤੋਂ ਬਿਨਾਂ, ਪੁਲਿਸ ਦੀ ਸ਼ਹਿ ਤੋਂ ਬਿਨਾਂ ਕੋਈ ਵੀ ਬੰਦਾ ਨਸ਼ਾ ਨਹੀਂ ਵੇਚ ਸਕਦਾ, ਭਾਵੇਂ ਉਹ ਇਸ ਪਿੰਡ 'ਚ ਹੋਵੇ, ਭਾਵੇਂ ਪੰਜਾਬ ਦੇ ਕਿਸੇ ਹੋਰ ਹਿੱਸੇ 'ਚ ਹੋਵੇ। ਤੇ ਪੁਲਿਸ ਓਨਾ ਚਿਰ ਖੁੱਲ੍ਹੀ ਛੁੱਟੀ ਨਹੀਂ ਦਿੰਦੀ ਜਿੰਨਾ ਚਿਰ ਹਲਕੇ ਦਾ ਐਮਐਲਏ ਤੇ ਸੂਬੇ ਦੀ ਸਰਕਾਰ ਢਿੱਲ ਨਾ ਦਿੰਦੀ ਹੋਵੇ। ਉਹ ਕੀ ਆ, ਹਿੱਸੇ ਕਿੱਥੋਂ ਤੱਕ ਪਹੁੰਚਦੇ ਆ, ਇਹ ਤੇ ਖੋਜ ਕਰਨ ਦਾ ਵਿਸ਼ਾ। ਪਰ ਇਹ ਸੱਚਾਈ ਆ, ਨਸ਼ਾ ਤਸਕਰ, ਪੁਲਿਸ ਤੇ ਸਰਕਾਰ ਰਲੇ ਹੋਏ ਆ। ਇਹ ਰਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ ਜਾ ਰਿਹਾ। ਇੱਕ ਸਾਥੀ ਬੋਲ ਰਿਹਾ ਸੀ ਕਿ ਜੇ ਤੁਸੀਂ ਨਾ ਨਾ ਸੰਭਲੇ ਲੋਕੋ, ਤੁਹਾਡਾ ਬੱਚੇ ਤਬਾਹ ਹੋ ਜਾਣਗੇ। ਮੈਂ ਕਹਿੰਦਾ ਜੇ ਰਹਿੰਦੀ ਕੋਈ ਕਸਰ, ਬੱਚੇ ਨੇ ਤਬਾਹ ਹੋ ਰਿਹਾ। ਕੋਈ ਇੱਕ ਪਿੰਡ ਚੁਣ ਲਓ, ਉਸ ਪਿੰਡ ਦੇ ਵਿੱਚ ਗਿਣਤੀ ਕਰਕੇ ਵੇਖੋ ਇਹ ਨਸ਼ੇ 'ਚ ਫਸ ਕਿੰਨੇ ਮੁੰਡੇ ਗਏ ਆ ਤੇ ਬਾਕੀ ਬਚੇ ਕਿੰਨੇ ਆ, ਗਿਣਤੀ ਕਰਕੇ ਵੇਖੋ, ਪੈਰਾਂ ਥੱਲੇ ਜ਼ਮੀਨ ਨਿਕਲ ਜੂਗੀ। ਕੋਈ ਘਰ ਨਹੀਂ ਬਚਿਆ ਜਿਸ ਘਰ ਤੱਕ ਇਹ ਅੱਗ ਪਹੁੰਚੀ ਨਾ ਹੋਵੇ ਨਸ਼ੇ ਵਾਲੀ। ਤੇ ਜੇ ਕੋਈ ਰੋਕਣ ਦੀ ਹਿੰਮਤ ਕੀਤੀ ਹੈ ਕਿਸੇ ਨੇ ਤੇ ਨਾ ਰੋਕੋ, ਨਾ ਬੇੜਾ ਗਰਕ ਸਾਡੇ ਮੁੰਡਿਆਂ ਦਾ ਕਰ, ਤੇ ਟੋਲਾ ਬਣਾ ਕੇ ਉਹਨਾਂ ਦੇ ਘਰਾਂ ਦੇ ਉੱਤੇ ਧਾਵਾ ਬੋਲ ਦਿੱਤਾ ਗਿਆ। ਸੁਣਦੇ ਹੁੰਦੇ ਸਨ ਬੜੇ ਡਾਕੂ ਏਦਾਂ ਹੁੰਦੇ ਆ, ਉਹ ਘਰ ਢਾਹ ਜਾਂਦੇ ਆ, ਘਰ ਫੂਕ ਜਾਂਦੇ ਆ। ਤੇ ਅੱਖਾਂ ਦੇ ਸਾਹਮਣੇ ਵਾਪਰ ਗਿਆ। ਅੱਠ ਘਰਾਂ ਨੂੰ ਅੱਗ ਲਾ ਦਿੱਤੀ ਹੋਵੇ, ਬੰਦੇ ਜ਼ਖਮੀ ਹੋ ਕੇ ਹਸਪਤਾਲ 'ਚ ਫਿਰਦੇ ਹੋਣ, ਤੇ ਪੁਲਿਸ ਇਹ ਕਹੇ ਵੀ ਇਹ ਤੇ ਦੋ ਘਰਾਂ ਦੀ ਲੜਾਈ, ਤੇ ਦੋ ਘਰਾਂ ਦੀ ਲੜਾਈ ਵੀ ਆ ਤੁਹਾਡੇ ਦਿਮਾਗ 'ਚ, ਤੇ ਉਹਨਾਂ ਨੂੰ ਫੜਿਆ ਕਿਉਂ ਨਹੀਂ ਜਾਂਦਾ? ਆ ਹੈ ਸੰਬੰਧ? ਜੇ ਪੁਲਿਸ ਦੀ ਫੋਨ ਨਾ ਹੋਵੇ ਤੇ ਆਹ ਜਿਹੜਾ ਕਹਿੰਦੇ ਆ ਵੀ ਉਸ ਮੁੰਡੇ ਦਾ ਬਾਪ ਆਇਆ, ਉਹ ਪਰਿਵਾਰ ਇੱਥੇ ਫਿਰਦਾ, ਸਾਡੇ ਇਸ ਪ੍ਰੋਗਰਾਮ 'ਚ ਖੱਲਰ ਪਾਉਣਾ ਚਾਹੁੰਦੇ ਆ। ਜੇ ਪੁਲਿਸ ਦੀ ਫੌਜ ਨਾ ਹੋਵੇ।
ਸਰਕਾਰ ਦੀ ਸ਼ਹਿ, ਪੁਲਿਸ ਦੀ ਸ਼ਹਿ। ਮੈਂ ਛੋਟਾ ਜਿਹਾ ਲੀਡਰ ਮੰਡੀਆਂ ਦਾ, ਮੇਰਾ ਮੁੰਡਾ ਮਤਲਬ ਕਿ ਪਲੱਸ ਟੂ ਦੇ ਵਿੱਚ ਮਾਨਸਾ ਤੋਂ ਸੱਚੇ ਨੇ ਉਹਨਾਂ ਨੂੰ ਮੋਟਰਸਾਈਕਲ ਖੜਾ ਲਿਆ ਸਾਡੇ ਇੱਥੇ ਤੈਨੂੰ ਕਦੀ ਚੌਂਕ ਪੈਂਦਾ ਮਾਨਸਾ ਦੇ ਵਿੱਚ। ਉਹ ਜਵਾਕ ਨਹੀਂ ਜਾਣਦੇ ਸੀ, ਉਹ ਕਹਿੰਦੇ ਬਈ ਉਹ ਤੇਰਾ ਪਾਪਾ ਲੀਡਰ ਆ, ਤੂੰ ਸਾਡਾ ਮੋਟਰਸਾਈਕਲ ਛਡਾ ਦੇ। ਸ਼ਹਿਰ ਨਹੀਂ ਸਹੀ ਲੱਗਦਾ ਕਿ ਦਿੱਤੀ ਗੱਲ ਦਿੱਤੀ ਹੈ। ਮੇਰਾ ਮੁੰਡਾ ਜਾ ਕੇ ਸੱਤਰ ਨੂੰ ਕਹਿੰਦਾ ਵੀ ਐ ਕਰਕੇ ਮੈਂ ਕਾਮੇਰ ਬਲਵਿੰਦਰ ਘਰਾਣੇ ਦਾ ਮੁੰਡਾ ਆ, ਮੇਰੇ ਲਈ ਗੁਰੂ ਨੂੰ ਮੋਟਰਸਾਈਕਲ ਫੜ ਲਿਆ, ਤੁਸੀਂ ਤੁਸੀਂ ਛੱਡ ਦਿਓ।